ਬਹੁਤ ਹੀ ਸਤਿਕਾਰਯੋਗ ਸਰੋਤਿਓ ਅਤੇ ਕਦਰਦਾਨੋ, ਮੈਂ Manjit Kaur ਗਿੱਲ ਜੰਡਾ ਆਪਣੀ ghazal ਲੈ ਕੇ ਹਾਜ਼ਰ ਹਾਂ ਜੀ। ghazal। ਅਮੀਰਾਂ ਦਾ ਵੱਖਰਾ ਹੀ ਦਸਤੂਰ ਹੁੰਦਾ ਹੈ, ਫਕੀਰਾਂ ਦੇ ਮੁਖੜੇ ਤੇ ਇਲਾਹੀ ਨੂਰ ਹੁੰਦਾ ਹੈ। ਕਮਜ਼ੋਰ ਲੋਕਾਂ ਦੀ ਕੋਈ ਇੱਜ਼ਤ ਨਹੀਂ ਕਰਦਾ, ਵਧੀਆ ਕੰਮ ਕਰਨ ਵਾਲਾ ਹੀ ਮਸ਼ਹੂਰ ਹੁੰਦਾ ਹੈ। ਮਜਬੂਰੀਆਂ ਦੇ ਮਾਰੇ ਤੇ ਨਾ ਹੱਸਣਾ ਕਦੇ ਵੀ, ਜ਼ਰੂਰਤਮੰਦ ਆਦਮੀ ਹਮੇਸ਼ਾ ਮਜਬੂਰ ਹੁੰਦਾ ਹੈ। ਜਿਊਣਾ ਬੜਾ ਮੁਸ਼ਕਲ ਹੁੰਦਾ ਗਰੀਬਾਂ ਲਈ, ਅਮੀਰਾਂ ਦਾ ਚਿਹਰਾ ਤਾਂ ਮਗਰੂਰ ਹੁੰਦਾ ਹੈ। ਅਮੀਰ ਨੂੰ ਢੰਗ ਦੀ ਨੀਂਦ ਨਹੀਂ, ਉਸਲ ਵੱਟੇ ਕੱਢਦਾ, ਗਰੀਬ ਰੋਜ਼ ਥਕਾਵਟ ਨਾਲ ਚਕਨਾ ਚੂਰ ਹੁੰਦਾ ਹੈ। ਫਕੀਰਾਂ ਦੀ ਮਸਤ ਚਾਲ ਨਾਲ ਕਾਇਨਾਤ ਖਿਲ ਉੱਠਦੀ, ਜਦ ਕੋਇਲਾਂ ਕੂਕਦੀਆਂ ਤਾਂ ਅੰਬਾਂ ਤੇ ਬੂਰ ਹੁੰਦਾ ਹੈ। ਗਿੱਲ ਜੰਡਾ ਆਖੇ ਉਹਦੀ ਕਿਰਪਾ ਨਾਲ ਕਈ ਮੌਜਾਂ ਲੁੱਟਦੇ, ਮਿੱਟੀ ਨਾਲ ਮਿੱਟੀ ਹੋਣ ਲਈ ਕੋਈ ਮਜਬੂਰ ਹੁੰਦਾ ਹੈ। ਗਿੱਲ ਜੰਡਾ ਆਖੇ ਉਹਦੀ ਕਿਰਪਾ ਨਾਲ ਕਈ ਮੌਜਾਂ ਲੁੱਟਦੇ ਨੇ, ਮਿੱਟੀ ਨਾਲ ਮਿੱਟੀ ਹੋਣ ਲਈ ਕੋਈ ਮਜਬੂਰ ਹੁੰਦਾ ਹੈ। ਬਹੁਤ ਬਹੁਤ ਧੰਨਵਾਦ ਜੀ।